ਕਹਿੰਦੇ ਮਹਾਰਾਜ ਨੇ ਪਾਪ ਕੀਤੇ ਨੇ, ਜਾਂ ਦੇਖਿਆ ਮਨ ਪਿਘਲ ਗਿਆ। ਕਹਿੰਦੇ ਇਹਨਾਂ ਨੂੰ ਕੌਣ ਕੱਢੂਗਾ? ਕਹਿੰਦੇ ਸਾਰੇ ਛੱਡ ਦੇ ਬਈ। ਕਹਿੰਦੇ ਮਹਾਰਾਜ ਮੈਨੂੰ ਤੁਸੀਂ ਅਕਾਲ ਪੁਰਖ ਤੋਂ ਸਜ਼ਾ ਦਿਵਾਉਣੀ, ਕਿਵੇਂ ਛੱਡ ਦੇ ਇਹਨਾਂ ਨੂੰ ਮੈਂ? ਕਹਿੰਦੇ ਨਹੀਂ, ਤੈਨੂੰ ਇਹਦੇ ਬਦਲੇ ਕੁਝ ਦੇਵਾਂਗੇ। ਇੱਕ ਪਾਸੇ ਇਹਨਾਂ ਦੇ ਪਾਪ ਪਾ ਲੈ, ਇੱਕ ਪਾਸੇ ਸਾਡਾ ਇੱਕ ਟਾਈਮ ਦਾ ਸਤਸੰਗਤ ਦਾ ਸਮਾਂ ਪਾ ਲੈ। ਸੰਗਤ ਇੰਨੀ ਮਹਾਨ ਹੈ। ਜਦ ਤੱਕੜੀ ਵਿੱਚ ਪਾਈ ਗਏ ਪਾਈ ਗਏ, ਉਹ ਸੰਗਤ ਵਾਲਾ ਪੱਲਾ ਭਾਰੀ ਰਿਹਾ। ਕਿੱਥੇ ਹੁਣ ਮਹਾਤਮ ਸੰਗਤ ਦਾ, ਨਾਮ ਦਾ ਮਹਾਤਮ। ਸਾਰੇ ਨਰਕ ਖਾਲੀ ਹੋ ਗਏ। ਕਹਿੰਦੇ ਮਹਾਰਾਜ ਜੀ ਹੁਣ ਮੈਂ ਕੀ ਕਰੂੰਗਾ ਨਰਕ? ਕਹਿੰਦੇ ਕੋਈ ਨਹੀਂ, ਜਦੋਂ ਕਲਯੁਗ ਦਾ ਸਮਾਂ ਆਵੇਗਾ ਉਦੋਂ ਬਹੁਤ ਨਰਕ ਭਰਨਗੇ ਤੇਰੇ, ਤਾਂ ਅਸੀਂ ਤਾਈਓ ਖਾਲੀ ਕਰ ਲਏ ਪਹਿਲਾਂ ਹੀ। ਉਦੋਂ ਫਿਰ ਜਿਹੜੇ ਆਪਣੇ ਆਪ ਨੂੰ ਬਹੁਤੇ ਜ਼ਿਆਦਾ ਸਿਆਣਪ ਵਾਲੇ ਕਹਾਉਣਗੇ, ਬੁੱਧੀਵਾਨ ਕਹਾਉਣਗੇ।